ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬਨਵਾਲੀਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਸਰਦਾਰ ਕੁਲਦੀਪ ਸਿੰਘ ਉਹਨਾਂ ਦੇ ਘਰ ਦੋਸਤੋ ਅੱਜ ਆਪਣੀ ਵਿਜ਼ਿਟ ਆ। ਓਨਰ ਵੀਰ ਲਵਪ੍ਰੀਤ ਆਪਣੇ ਨਾਲ ਹੋਊਗਾ, ਉਹਨਾਂ ਤੋਂ ਪੂਰੀ ਆਪਾਂ ਡਿਟੇਲ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਇਹ ਪਿੰਡ ਬਿਲਕੁਲ ਨੇੜੇ ਸੇਰੋਂ ਦੇ ਰਹਿ ਜਾਂਦਾ, ਸੇਰੋਂ ਇੱਥੋਂ ਕੋਈ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਨਾਲ ਲੱਗਦੇ ਪਿੰਡ ਇੱਧਰ ਰਸੂਲਪੁਰ ਪਿੰਡ ਵੀ ਥੋੜੀ ਦੂਰੀ ਤੇ ਆ, ਦੁੱਗਰੀ ਢੋਟੀਆਂ ਪਿੰਡ ਵੀ ਉੱਥੋਂ ਥੋੜੀ ਦੂਰੀ ਤੇ ਆ। ਬਾਕੀ ਸੇਰੋਂ ਮੇਨ ਨਿਸ਼ਾਨੀ ਆ। ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਚੜ੍ਹਦੇ ਪਾਸੇ ਵਾਲ ਪਿੰਡ ਆ, ਦੋ ਕੁ ਕਿਲੋਮੀਟਰ ਦੀ ਦੂਰੀ ਆ ਸਾਰੀ। ਬਾਕੀ ਨੰਬਰ ਓਨਰ ਲਵਪ੍ਰੀਤ ਦੇ ਆਪਾਂ ਬਿਲਕੁਲ ਸਕਰੀਨ ਦੇ ਉੱਤੇ ਚਲਾ ਦਿਆਂਗੇ। ਹੁਣ ਤਾਂ ਇੱਕ ਵੀਰ ਹੁਣੀ ਘਰੋਂ ਮੱਝ ਸੇਲ ਕਰਦੇ ਆ। ਪਹਿਲਾ ਦੂਜਾ ਸੂਆ ਚਵਾਈ, ਪਹਿਲਾ ਸੂਆ ਇਹਨਾਂ ਨੇ ਚਵਾਈ ਕੀਤੀ ਹੈ, ਹੁਣ ਦੂਜੇ ਸੂਏ ਇਹ ਝੋਟੀ ਨੇ ਇਹ ਮੱਝ ਨੇ ਸੂਣਾ। ਪੂਰੀ ਗੱਲਬਾਤ ਕਰਾਂਗੇ। ਸੋ ਮੋਟੇ ਤੌਰ ਤੇ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੱਤਾ, ਠੀਕ ਆ ਜੀ। ਬਾਕੀ ਪਸ਼ੂ ਵਪਾਰ ਦਾ ਕਿੱਤਾ ਇਹ ਕਰਦੇ ਰਹਿਣ ਵੀਰ ਹੋਣੀ, ਤੇ ਅੱਗੇ ਤੋਂ ਨੈਕਸਟ ਟਾਈਮ ਵੀ ਜਿਹੜਾ ਬਿਲਕੁਲ ਮਾਲ ਤੁਹਾਡੇ ਸਾਹਮਣੇ ਲਿਆ ਕੇ ਜਿਹੜਾ ਪੇਸ਼ ਕਰਦੇ ਰਹਿਣਗੇ। ਪੂਰੀ ਗੱਲਬਾਤ ਕਰਦੇ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਅੱਠ ਅਕਤੂਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਚਾਰ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਆ। ਸਭ ਤੋਂ ਪਹਿਲਾਂ ਲਵਪ੍ਰੀਤ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ ਠੀਕ ਠਾਕ ਹੈ?
ਹਾਂਜੀ ਹਾਂਜੀ ਵੀਰ ਜੀ, ਚੰਡੀਗੜ੍ਹ ਚੜ੍ਹਦੀ ਕਲਾ ਜੀ।
ਠੀਕ ਹੈ। ਹੋਰ ਭਾਜੀ ਕੀ ਹਾਲ ਚਾਲ ਨੇ?
ਠੀਕ ਠਾਕ ਜੀ ਸੰਧੂ ਸਾਹਿਬ, ਠੀਕ ਠਾਕ।
ਮਹਾਰਾਜ ਠੀਕ ਠਾਕ ਆ?
ਕਿਰਪਾ ਜੀ ਤੁਹਾਡੀ।
ਥੋੜਾ ਵਕਫਾ ਪੈ ਗਿਆ, ਬਾਕੀ ਤੁਸੀਂ ਦੱਸ ਹੀ ਦਿੱਤਾ ਵੀ ਥੋੜਾ ਉਤਾਰ ਚੜ੍ਹਾਅ ਕੋਈ ਸੱਜਾ ਖੱਬਾ ਜਿਹਾ ਹੋਣ ਕਰਕੇ ਥੋੜਾ ਸਟਾਪ ਲਾਤਾ ਸੀਗਾ।
ਹਾਂਜੀ ਹਾਂਜੀ।
ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਵਪਾਰ ਲੈਣ ਦਾ ਕੰਮ ਵੀ ਨਾਲ ਨਾਲ ਚੱਲਦਾ ਰਹੂਗਾ ਜੀ।
ਹਾਂਜੀ ਹਾਂਜੀ, ਚੱਲਦਾ ਰਹੂਗਾ।
ਠੀਕ ਆ, ਤਗੜੇ ਹੋ ਕੇ ਚਲਾਈਏ ਖਿੱਚ ਖੁੱਚ ਕੇ। ਤੇ ਅੱਜ ਲਵਪ੍ਰੀਤ ਜਿਹੜੇ ਆਪਾਂ ਫਿਰ ਪਸ਼ੂ ਦਿਖਾਉਣੇ ਆ, ਵੈਸੇ ਚਲੋ ਮਾਲ ਤੁਸੀਂ ਘਰੇ ਵੀ ਰੱਖਿਆ, ਕੋਈ ਡੇਅਰੀ ਦਾ ਵੀ ਆਪਣਾ ਕੰਮਕਾਰ ਹੈਗਾ, ਠੀਕ ਆ ਜੀ, ਨਾਲ ਮੱਝਾਂ ਝੋਟੀਆਂ ਘਰੇ ਵੀ ਤਿਆਰ ਹੋ ਰਹੀਆਂ ਨੇ।
ਹਾਂਜੀ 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 ਸੰਧੂ ਸਾਹਿਬ,
ਤੇ ਇੱਕ ਜਿਹੜੀ ਆਪਾਂ ਇਹ ਮੱਝ ਸੇਲ ਕਰਦੇ ਪਏ, ਇਹ ਆਪਣੇ ਘਰ ਦੀ ਝੋਟੀ ਹੈ ਨਾ?
ਘਰ ਦੀ ਝੋਟੀ ਸੰਧੂ ਸਾਹਿਬ ਤਿਆਰ ਕੀਤੀ ਹੈ ਜੀ।
ਠੀਕ ਹੈ ਭਰਾ, ਮਤਲਬ ਹੁਣ ਸੂਆ ਕਿੰਨਵਾਂ ਸੂਣ ਵਾਲੀ ਆ?
ਹਾਂਜੀ ਸੰਧੂ ਸਾਹਿਬ, ਪਿਓਰ ਦੂਜਾ ਸੂਆ ਸੂਣ ਵਾਲੀ ਹੈ ਜੀ।
ਦੂਜਾ ਸੂਆ, ਠੀਕ ਆ ਵੀਰ।
ਹਾਂਜੀ
ਤੇ ਪਹਿਲੇ ਸੂਏ ਆਪਾਂ ਚਵਾਈ ਘਰੇ ਕੀਤੀ ਆ, ਕਿੰਨਾ ਕੁ ਦੁੱਧ ਚਵਾ ਗਈ ਵੀਰੇ?
ਸੰਧੂ ਸਾਹਿਬ, ਤੇਰਾਂ ਚੌਦਾਂ ਕਿੱਲੋ ਜਿਹੜਾ ਦੁੱਧ ਆਪਾਂ ਕਾਊਂਟ ਕੀਤਾ ਇਹਦਾ ਪਹਿਲੇ ਸੂਏ ਦਾ।
ਓਕੇ, ਪਹਿਲਣ ਦਾ।
ਹਾਂਜੀ
ਠੀਕ ਆ ਠੀਕ ਆ। ਲਓ ਵੀ ਪਹਿਲਣ ਦਾ ਦੋਸਤੋ ਕੋਈ ਤੇਰਾਂ ਕਿਲੋ ਦੁੱਧ ਵੀਰਾਂ ਦਾ ਵੀ ਆਪਾਂ ਘਰੇ ਚੋਇਆ। ਤੇ ਕੱਦ ਹਾਈਟ ਦੀ ਆਪਾਂ ਜੇਕਰ ਗੱਲ ਕਰੀਏ ਤਾਂ ਪਹਿਲਾਂ ਹੀ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਦੇ ਆ ਵੀ ਵੱਡੀ ਹਾਈਟ ਕੱਦ ਦੇ ਵਿੱਚ ਆ, ਲੰਬਾਈ ਉਚਾਈ ਪੂਰੀ ਆ ਇਸ ਮੱਝ ਦੀ। ਦੂਜਾ ਸੂਆ ਇਸ ਮੈਂ ਨੇ ਸੂਣਾ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲੇਵੇ ਵਾਲੇ ਪਾਸਿਓਂ ਇਧਰੋਂ ਲਾ ਕੇ ਦਿਖਾ ਦਈਏ, ਠੀਕ ਆ ਜੀ। ਸੋ ਇਹ ਅਡਰ ਕੁਆਲਿਟੀ ਆ, ਸਮਾਂ ਹਜੇ ਲੈਂਦੀ ਆ, ਬਾਕੀ ਪੂਰੀ ਗੱਲਬਾਤ ਆਪਾਂ ਕਰਦੇ ਰਵਾਂਗੇ। ਸਪੇਸ ਵੰਡ ਜਿੰਨੀ ਵੀ ਬਿਲਕੁਲ ਅਗਲੇ ਪਿਛਲੇ ਥਣਾਂ ਦੀ ਹੈਗੀ ਆ ਉਹ ਤੁਹਾਡੇ ਸਾਹਮਣੇ ਆ। ਤੇ ਤੇਰਾਂ ਕਿਲੋ ਦੁੱਧ ਇਹਨੇ ਪਲੂਣ ਨੇ ਪਹਿਲੇ ਸੂਏ ਚਵਾਇਆ। ਤੇ ਲਵਪ੍ਰੀਤ ਹੁਣ ਸਮੇਂ ਦੀ ਗੱਲ ਕਰੀਏ, ਕਿੰਨਾ ਕੁ ਸਮਾਂ ਇਹਦਾ ਬਾਕੀ ਹੈ ਜੇ ਸੂਣ ਦਾ?
ਸੰਧੂ ਸਾਹਿਬ, ਇਹਦਾ ਜਿਹੜਾ ਵਾ ਵੀਹ ਤਰੀਕ ਨੂੰ ਦਿਨ ਪੂਰੇ ਹੋ ਜਾਣੇ ਆ ਜੀ।
ਓਕੇ ਵੀਰ, ਠੀਕ, ਅਜੇ ਬਾਰਾਂ ਦਸ ਬਾਰਾਂ ਦਿਨ ਪਏ ਆ ਹਨਾ?
ਹਾਂਜੀ ਹਾਂਜੀ, ਦਸ ਬਾਰਾਂ ਦਿਨ ਪਏ ਆ ਜੀ।
ਠੀਕ ਹੈ ਭਰਾ।
ਹਾਂਜੀ
ਬਾਕੀ ਇਹ ਲਵਪ੍ਰੀਤ ਗੱਭਣ ਮੱਝ ਆ, ਕੋਈ ਕਿਸੇ ਰਕਮ ਦੀ ਤੁਹਾਡੀ ਨਿਗਾਹ ਦੇ ਵਿੱਚ ਕੋਈ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ ਗੀ?
ਸੰਧੂ ਸਾਹਿਬ, ਕੋਈ ਮੁਸ਼ਕਲ ਨਹੀਂ ਹੈ ਜੀ, ਭਾਰ ਪਿੱਛੇ ਦੀ ਗਾਰੰਟੀ ਹੈ ਆਪਣੀ।
ਠੀਕ ਆ ਭਰਾ, ਠੀਕ ਆ। ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਪੂਰਾ ਇੱਧਰ ਚਲਾ ਕੇ ਵਿਖਾ ਦਿੰਦੇ ਆ।
ਹਾਂਜੀ
ਢਾਂਚਾ ਤੁਸੀਂ ਚੈੱਕ ਕਰ ਲਿਆ ਜੇ।
ਅਡਰ ਕੁਆਲਿਟੀ ਸੋਹਣੀ ਆ, ਠੀਕ ਆ ਜੀ। ਲੇਵਾ ਵੈਸੇ ਸਾਫ ਸੁਥਰਾ। ਸੋ ਸਮਾਂ ਹੀ ਸਮਾਂ ਜਿਹੜਾ ਇਹ ਕਰਮਾਂ ਵਾਲੀ ਹਜੇ ਦਿਨ ਲੈਂਦੀ ਆ। ਬਾਕੀ ਬਣੂਗੀ ਚੰਗੀ ਖਾਸ, ਕਿਉਂਕਿ ਦਸ ਕੁ ਦਿਨ ਆਈਡੀਆ ਹੈ ਵੀ ਦਸ ਕੁ ਦਿਨ ਹਜੇ ਇਹਦੇ ਬਾਕੀ ਆ। ਸੋ ਅਡਰ ਕੁਆਲਿਟੀ ਬਿਲਕੁਲ ਮੇਰਾ ਵੀਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ ਬੈਕ ਸਾਈਡ ਤੋਂ ਵੀ ਪੱਧਰ ਇੱਕ ਸਾਰ ਲੇਵਾ ਹੈ। ਤੇ ਵੀਰਾਂ ਦਾ ਵੀ ਜਦੋਂ ਪੂਰੀ ਤਿਆਰੀ ਕਰਦੀ ਆ, ਵੈਸੇ ਆਫ ਕੈਮਰਾ ਵੀ ਇਹਨਾਂ ਦੇ ਨਾਲ ਗੱਲਬਾਤ ਹੋ ਰਹੀ ਸੀਗੀ ਵੀ ਤੇਰਾਂ ਕਿਲੋ ਤੇ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਕਿਲੋ ਵਾਲਾ ਭਾਂਡਾ ਤਿਆਰ ਕਰ ਲੈਂਦੀ ਆ ਜਦੋਂ ਬਿਲਕੁਲ ਤਿਆਰੀ ਤੇ ਆ ਜਾਂਦੀ ਆ। ਸਿੰਗਲ ਹੱਡੀ ਆ, ਬਿਲਕੁਲ ਪਤਲਾ ਪਿੰਡਾ। ਸੋ ਕੋਈ ਵੀ ਫਾਰਮਰ ਭਰਾ ਅੱਜ ਲੈ ਕੇ ਜਾਂਦਾ, ਠੀਕ ਆ ਜੀ, ਤੇ ਤਿੱਪ ਕੇ ਭਰਾ ਕੇ ਕਿਸੇ ਨੇ ਲੈ ਕੇ ਜਾਣੀ ਹੁੰਦੀ ਆ। ਤਿੱਪਣ ਦੀ ਤੁਸੀਂ ਆਪਦੀ ਉਹ ਕ੍ਰਾਈਟੇਰੀਆ ਪੂਰਾ ਕਰ ਲਿਆ ਜੇ। ਬਾਕੀ ਪਿੱਛੇ ਭਾਰ ਦੀ ਸੌ ਪਰਸੈਂਟ ਗਾਰੰਟੀ ਤਸੱਲੀ ਆ। ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਆਹ ਦੇਖੋ। ਤੇ ਬਾਕੀ ਲਵਪ੍ਰੀਤ, ਦੁੱਧ ਦੀ ਗੱਲ ਕਰੀਏ ਵੀ ਜਿਵੇਂ ਸੀਜ਼ਨ ਇੱਕ ਜਦੋਂ ਪਸ਼ੂ ਸੂੰਦਾ ਤੇ ਲੰਬਾ ਟਾਈਮ ਹੀ ਦੁੱਧ ਚਵਾ ਜਾਂਦੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਲੰਬਾ ਟੱਚੋ ਚੌ ਜੀ।
ਠੀਕ ਆ। ਬਣੀ ਬੁਣੀ ਫਿਰ ਗਾਂ ਮਾਲੀ ਤੋਂ ਜਾਂ ਟੀਕੇ ਤੋਂ?
ਇਹ ਸੰਧੂ ਸਾਹਿਬ ਟੀਕੇ ਤੋਂ ਆ ਜੀ।
ਟੀਕੇ ਤੋਂ ਬਣੀ ਹੈ।
ਹਾਂਜੀ।
ਠੀਕ ਆ ਵੀਰ। ਤੇ ਖੋਲੋ ਲਵਪ੍ਰੀਤ, ਇੱਕ ਵਾਰੀ ਤੋੜ ਕੇ ਦਿਖਾ ਦੇ।
ਲਓ ਜੀ।
ਸੋ ਦੋਸਤੋ ਇਹ ਢਾਂਚਾ, ਇਹ ਗੱਲਬਾਤ ਆ, ਇਹ ਡਿਟੇਲ ਆ ਇਸ ਮੱਝ ਦੀ। ਹਾਂਜੀ, ਤੋਰ ਦਿਆ ਜੀ। ਸੋ ਵਜਨ ਲੋਡ ਪੂਰਾ, ਠੀਕ ਆ ਜੀ। ਵਜਨ ਵੱਟੇ ਵਾਲੀ ਆ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕੋਈ ਲਿੱਸੇਪਣ ਦੇ ਵਿੱਚ ਆ। ਬਾਕੀ ਸਿੰਗਲ ਹੱਡੀ, ਉੱਤੋਂ ਪਿੰਡੇ ਦੀ ਤੁਸੀਂ ਵੇਖ ਸਕਦੇ, ਠੀਕ ਹੈ ਜੀ, ਪੂਰੀ ਰਾਜੀ ਆ, ਵਜਨ ਲੋਡ ਪੂਰਾ। ਸੋ ਚਲੋ ਇਹੋ ਜਿਹੇ ਐਨੀਮਲ ਤੋਂ ਆਪਾਂ ਆਸ ਵੀ ਕਰ ਸਕਦੇ ਹਾਂ ਵੀ ਦੁੱਧ ਬਾਅਦ ਵਾਲੇ ਪਾਸੋਂ ਵੀ ਕਰਮ ਵਾਲੀ ਚੰਗੀ ਖਰੀ ਨਿਕਲੂਗੀ। ਸੋ ਲੇਵੇ ਦਾ ਖਲਾਰ, ਬਾਕੀ ਹਜੇ ਦਸ ਬਾਰਾਂ ਦਿਨਾਂ ਦਾ ਸਮਾਂ ਹਜੇ ਬਾਕੀ ਆ ਸੂਣ ਦਾ।
ਸੰਧੂ ਸਾਹਿਬ ਬਲੈਡਰ ਬਣ ਜਾਂਦੀ ਹੈ ਜਦੋਂ ਤਿਆਰੀ ਦੀ ਆ ਜਾਂਦੀ ਹੈ ਜੀ, ਐ ਪੂਰਾ ਬਲੈਡਰ ਬਣ ਜਾਂਦੀ ਹੈ ਜੀ।
ਅੱਛਾ ਵੀਰ, ਠੀਕ ਹੈ ਭਰਾ। ਲਓ ਜੀ, ਇਹ ਦੋਸਤੋ ਤੋਰੇ ਤੋਂ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਠੀਕ ਆ। ਸੋ ਲੇਵੇ ਅਡਰ ਦੀ ਸਾਫ ਸੁਥਰੀ ਆ, ਕਿਉਂਕਿ ਆਪਾਂ ਵਾਰ-ਵਾਰ ਤਾਂ ਰਿਪੀਟ ਕਰਦੇ ਆ।
ਬਸ ਪੁੱਤ ਬਸ।
ਇੱਕ ਮਿੰਟ, ਹਾਂ ਇੱਕ ਮਿੰਟ ਲਵਪ੍ਰੀਤ, ਹਾਂ ਐ ਨੂੰ ਤੋਰ ਦਿਆ ਜੀ ਮਾੜਾ ਜਿਹਾ, ਠੀਕ ਆ ਜੀ। ਸੋ ਥਣ ਥੁਣ ਬੜਾ ਸਵਾਦੀ ਲੱਗਾ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਨੋਕ ਵਾਲਾ ਦੋਹਰਾ ਥਣ ਲੱਗਾ ਇਹਨੂੰ, ਠੀਕ ਆ। ਆਹ ਲਿਓ ਵੀਰੇ ਲਿਓ। ਹਾਂ, ਐ ਨੂੰ ਥੋੜਾ ਤੋੜ ਕੇ ਐ ਨੂੰ ਵਿਖਾ ਦਿਆ ਜੀ।
ਹਾਂਜੀ ਹਾਂਜੀ
ਵੈਸੇ ਬਾਹਰ ਬੂਰ ਕੱਢ ਕੇ ਤੋਰਾ ਤਾਰਾ ਘੱਟ ਕਰਾਇਆ ਹੁੰਦਾ ਤਾਂ ਕਰਕੇ ਜਾਨਵਰ ਥੋੜਾ ਜਿਹਾ ਕਰਦੇ ਆ।
ਹਾਂਜੀ ਹਾਂਜੀ।
ਲਓ ਜੀ, ਇਹ ਦੋਸਤੋ ਲੇਵੇ ਦੀ ਬਣਤਰ ਆ, ਠੀਕ ਆ ਜੀ। ਸੋ ਵਧੇਰੇ ਸਮਝ ਆ ਜੂਗੀ ਤੁਹਾਨੂੰ ਪੂਰੀ ਤਸੱਲੀ ਨਾਲ। ਮੇਰਾ ਵੀਰ ਅੱਗੇ ਪਿੱਛੇ ਕਰਕੇ ਬੇਸ਼ੱਕ ਵੀਡੀਓ ਦੇਖ ਲਿਆ ਜੀ।
ਠੀਕ ਆ, ਓਕੇ ਓਕੇ। ਲਵਪ੍ਰੀਤ, ਕੀ ਡਿਮਾਂਡ, ਕੀ ਮੁੱਲ ਕਰਦਾ ਵੀਰਾਂ ਦਾ?
ਸੰਧੂ ਸਾਹਿਬ, ਇਹਦਾ ਮੁੱਲ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ।
ਇੱਕ ਪੰਤਾਲੀ?
ਹਾਂਜੀ।
ਇੱਕ ਪੰਤਾਲੀ ਵਧੇਰੇ ਆ, ਥੋੜਾ ਜਿਹਾ ਕਰਕੇ ਜਾਇਜ਼ ਜੂਇਜ਼ ਦੇ ਦਈਏ ਗੱਲਬਾਤ।
ਤੁਸੀਂ ਦੱਸ ਦਿਓ।
ਨਹੀਂ, ਦੱਸ ਦੋ, ਤੁਹਾਡੀ ਸ਼ਹਿਰ ਰੀਝਾਂ ਨਾਲ ਪਾਲੀ ਅਕਸਰ, ਫਿਰ ਵੀ ਚਲੋ ਤੇਰਾਂ ਸਿਰੀ ਮੈਂ ਆ ਤਾਂ ਆਪਾਂ ਨੇ ਵੀ ਕਰਮ ਵਾਲਾ ਕੋਈ ਅੱਗੇ ਵੀਰ ਕੋਈ ਵੀ ਘਰ ਲੈ ਕੇ ਜਾਵੇ, ਕੋਈ ਚੰਗੀ ਸੇਵਾ ਕਰੇ, ਤੇਰਾਂ ਦਾ ਚੌਦਾਂ ਚ ਪਾਵੇ ਅਗਲੇ ਘਰ ਜਾ ਕੇ, ਹਨਾ?
ਹਾਂਜੀ ਹਾਂਜੀ ਸੰਧੂ ਸਾਹਿਬ, ਚਵਾਊਗੀ ਜੀ, ਇਹ ਨਹੀਂ ਕਿ ਗੱਲ ਚਵਾਊਗੀ।
ਹਾਂ ਹਾਂ ਠੀਕ ਆ, ਤੇ ਕਰਕੇ ਦੇ ਦਈਏ ਜਾਇਜ਼, ਮਾਰ ਦਈਏ ਛਾਲ ਛੂਲ ਸਾਰੀਆਂ ਕਸਰਾਂ ਕੱਢ ਕੇ।
ਹਾਂਜੀ, ਸਾਰੀਆਂ ਕੱਢ ਦਈਏ।
ਆਹ
ਚਲੋ ਇੱਕ ਚਾਲੀ ਦੇ ਦਾਂਗੇ,
ਇੱਕ ਚਾਲੀ, ਕੋਈ ਇੱਕ ਚਾਲੀ ਨਹੀਂ, ਕੋਈ ਅਠੱਤੀ ਨਹੀਂ, ਕੋਈ ਪੈਂਤੀ ਨਹੀਂ, ਕੋਈ ਗੱਲ ਸਹੀ ਜਿਹੀ ਕਰਦੇ।
ਇੱਕੋ ਕਰ ਦਈਏ ਫਿਰ।
ਇੱਕ ਹੀ ਇੱਕ ਹੀ ਨਿਬੇੜੀਏ ਕੰਮ।
ਚਲੋ ਇੱਕ ਤੀਹ ਜੀ।
ਇੱਕ ਤੀਹ ਦੀ।
ਹਾਂਜੀ ਹਾਂਜੀ,
ਠੀਕ ਹੈ ਭਰਾ। ਬਾਕੀ ਇਹਦਾ ਆਪਣੇ ਦੋ ਭਰਾਵਾਂ ਦੀ ਗੱਲਬਾਤ ਆ ਵੀ ਇੱਕ ਤੀਹ ਦੀ ਜੇ ਕੋਈ ਸੱਜਣ ਜਿਹਨੇ ਖਰੀਦਣੀ ਆ, ਉਹਦਾ ਵੀ ਬਾਕੀ ਮੌਕੇ ਤੇ ਵੇਖ ਲਈ ਜੇ ਕੋਈ ਛੋਟ ਛੱਪਾ ਹੁੰਦਾ ਹੋਇਆ ਤਾਂ।
ਕੋਈ ਗੱਲ ਨਹੀਂ ਸੰਧੂ ਸਾਹਿਬ, ਕਰਾਂਗੇ ਕਰਾਂਗੇ ਜੀ, ਮਾਨਤਾਨ ਕਰਾਂਗੇ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਇੱਕ ਤੀਹ ਦੇ ਵਿੱਚੋਂ ਵੀ ਜਿਹੜਾ ਵੀਰਾਂ ਦਾ ਵੀ ਮਾਣ ਤਾਨ ਕਰ ਦਿਆਂਗੇ। ਬਾਕੀ ਕਰਮਾਂ ਵਾਲੀ ਫੇਸ ਕੁਆਲਿਟੀ ਤੋਂ ਲੈ ਕੇ ਆਪਾਂ ਤੁਹਾਨੂੰ ਐਂਡ ਤੱਕ ਪ੍ਰੋਪਰ ਦਿਖਾ ਦਿੱਤੀ ਹੈ, ਲੇਵੇ ਆਰਡਰ ਦੀ ਕੁਆਲਿਟੀ ਤੱਕ।
ਕਰਾਂਗੇ ਕਰਾਂਗੇ ਸੰਧੂ ਸਾਹਿਬ।
ਆਹ ਫੇਸ ਕੁਆਲਿਟੀ ਹੈ। ਇੱਕ ਲੱਖ ਤੀਹ ਹਜ਼ਾਰ ਦੀ ਵੀਰਾਂ ਦਾ ਵੀ ਇਹ ਆਪਾਂ ਅੱਜ ਮੱਝ ਦਵਾਂਗੇ। ਤੇਰਾਂ ਕਿਲੋ ਦੁੱਧ ਇਹਨਾਂ ਦੇ ਕੋਲ ਚਵਾਉਂਦੀ ਰਹੀ ਆ। ਅੱਗੇ ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲੇ। ਅੱਜ ਦੋਸਤੋ ਇੱਕ ਮੱਝ ਦੀ ਜਿਹੜੀ ਆਪਾਂ ਤੁਹਾਨੂੰ ਡਿਟੇਲ ਦੇਣੀ ਸੀਗੀ, ਤੇ ਬਾਕੀ ਮੇਰਾ ਵੀਰ ਤੁਸੀਂ ਇੱਥੇ ਵਿਜ਼ਿਟ ਕਰਕੇ ਤਸੱਲੀ ਕਰ ਹੀ ਲੈਣੀ ਆ। ਤੇ ਇੱਕ ਲਵਪ੍ਰੀਤ, ਆਪਣੇ ਨੰਬਰ ਜਿਹੜੇ ਆ ਕੰਟੈਕਟ ਕਰ ਦਿਓ ਸਾਂਝੇ।
ਸੰਧੂ ਸਾਹਿਬ, ਉਨਾਸੀ ਸੱਤ ਤੇਤੀ ਛਿਆਨਵੇਂ ਦੋ ਸਤਵੰਜਾ, ਅਠਾਨਵੇਂ ਇੱਕ ਪੰਤਾਲੀ ਇਕਹੱਤਰ ਚਾਰ ਬੱਤੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਨੇ, ਕਾਲ ਕਰਕੇ ਕਰੋ ਗੱਲਬਾਤ। ਬਥੇਰੇ ਪਿੰਡ ਬਨਵਾਲੀਪੁਰ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਸਿਰੋਂ, ਨੇੜੇ ਤਰਨ ਤਾਰਨ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ।